ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੇ ਹੋ। ਅੱਜ ਅੰਮ੍ਰਿਤ ਵੇਲੇ ਦਾ ਪਾਵਨ ਪਵਿੱਤਰ ਹੁਕਮਨਾਮਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ, ਜੋ ਸਤਿਗੁਰਾਂ ਨੇ ਸਾਨੂੰ ਹੁਕਮ ਕੀਤਾ ਹੈ, ਫਰਮਾਨ ਕੀਤਾ ਹੈ, ਸਮਝਾਇਆ ਹੈ, ਉਸ ਦੀ ਕਥਾ ਵਿਚਾਰ ਸਰਵਣ ਕਰਨ ਵਾਸਤੇ ਆਪ ਸਮੂਹ ਸੰਗਤਾਂ ਜੁੜ ਬੈਠੇ ਹੋ। ਵਡਭਾਗੇ ਹੋ। ਵੱਡਿਆਂ ਭਾਗਾਂ ਤੋਂ ਬਿਨਾਂ ਨਾ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਿਆ ਜਾਂਦਾ ਹੈ, ਨਾ ਹੀ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੁੰਦੀਆਂ ਨੇ, ਨਾ ਹੀ ਪਰਮੇਸ਼ਰ ਅਕਾਲ ਪੁਰਖ ਦੇ ਸ਼ਬਦਾਂ ਦੀ ਕਥਾ ਵਿਚਾਰ ਸਰਵਣ ਕੀਤੀ ਜਾਂਦੀ ਹੈ। ਇਹ ਭਾਗਾਂ ਦੀ ਨਿਸ਼ਾਨੀ ਹੈ, ਵੱਡੇ ਭਾਗ ਹਨ। ਆਪ ਸਮੂਹ ਸੰਗਤਾਂ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੇ ਹੋ, ਸਤਿਗੁਰਾਂ ਦੇ ਗੋਦ ਦਾ ਆਨੰਦ ਮਾਣ ਰਹੇ ਹੋ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਜ ਦਾ ਜੋ ਪਾਵਨ ਪਵਿੱਤਰ hukamnamasahib ਹੈ, ਜੋ ਸਤਿਗੁਰਾਂ ਨੇ ਸਾਨੂੰ ਸਮਝਾਉਣਾ ਕੀਤਾ ਹੈ, ਇਹ ਪਾਵਨ ਪਵਿੱਤਰ ਇਹ ਬਚਨ ਧੰਨ ਧੰਨ ਬਾਬਾ ਕਬੀਰ ਸਾਹਿਬ ਜੀ ਦੇ ਹਨ। ਤੇ ਬਾਬਾ ਕਬੀਰ ਜੀ, ਤੁਹਾਨੂੰ ਆਪ ਸਮੂਹ ਸੰਗਤਾਂ ਨੂੰ ਪਤਾ ਹੈ ਕਿ ਕਾਂਸ਼ੀ ਦੇ ਵਿੱਚ ਰਹਿੰਦੇ ਸਨ। ਕਾਂਸ਼ੀ ਦੇ ਵਿੱਚ ਉਹਨਾਂ ਨੇ ਉਸ ਪਰਮੇਸ਼ਰ ਅਕਾਲ ਪੁਰਖ ਦੀ ਬੰਦਗੀ ਕਰਨੀ, ਨਾਮ ਜਪਣਾ, ਤੇ ਇਹਨਾਂ ਦੀ ਬੰਦਗੀ ਤੋਂ ਪ੍ਰਭਾਵਿਤ ਹੋ ਕੇ ਬਹੁਤ ਲੋਕ ਇਹਨਾਂ ਦੇ ਕੋਲ ਆਇਆ ਕਰਦੇ ਸਨ। ਜਿਵੇਂ ਆਪ ਸਮੂਹ ਸੰਗਤਾਂ ਜੁੜ ਬੈਠੇ ਹੋ, ਇਸੇ ਤਰ੍ਹਾਂ ਹੀ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰਦੇ ਸਨ, ਉਸ ਪਰਮੇਸ਼ਰ ਅਕਾਲ ਪੁਰਖ ਦੀ ਉਸਤਤ ਸਰਵਣ ਕਰਦੇ ਸਨ। ਜਦ ਇੱਦਾਂ ਧੰਨ ਬਾਬਾ ਕਬੀਰ ਸਾਹਿਬ ਜੀ ਨੇ ਪਰਮੇਸ਼ਰ ਅਕਾਲ ਪੁਰਖ ਦੀ ਆਰਾਧਨਾ ਕਰਿਆ ਕਰਨੀ, ਉਸ ਅਕਾਲ ਪੁਰਖ ਦਾ ਜਸ ਕਰਨਾ, ਉਹਨਾਂ ਦੇ ਕੋਲ ਲੋਕਾਂ ਨੇ ਆਉਣਾ, ਤੇ ਪਰ ਇਹ ਗੱਲ ਦੇਖ ਕੇ ਜਿਹੜੇ ਉਸ ਸਮੇਂ ਦੇ ਉਸ ਵਕਤ ਦੇ ਬ੍ਰਾਹਮਣ ਸਨ, ਉਹਨਾਂ ਕੋਲੋਂ ਇਹ ਗੱਲ ਜਰੀ ਨਾ ਗਈ। ਉਹਨਾਂ ਨੇ ਧੰਨ ਬਾਬਾ ਕਬੀਰ ਸਾਹਿਬ ਜੀ ਨੂੰ ਆਖ ਦਿੱਤਾ ਕਿ ਤੁਸੀਂ ਮੁਕਤੀ ਪ੍ਰਾਪਤੀ ਕਰਨ ਵਾਸਤੇ ਇਸ ਕਾਂਸ਼ੀ ਦੀ ਧਰਤੀ ਉੱਤੇ ਰਹਿ ਰਹੇ ਹੋ, ਜੇ ਤੁਸੀਂ ਆਪਣੇ ਆਪ ਨੂੰ ਉਸ ਪਰਮੇਸ਼ਰ ਅਕਾਲ ਪੁਰਖ ਦਾ ਭਗਤ ਮੰਨਦੇ ਹੋ, ਅਸੀਂ ਵੀ ਤਾਂ ਸਮਝਾਂਗੇ ਜੇ ਤੁਸੀਂ ਮਗਹਰ ਦੀ ਧਰਤੀ ਉੱਤੇ ਜਾ ਕੇ ਰਹੋ। ਭਾਵ ਕਿ ਕੱਲਰ ਦੀ ਧਰਤੀ ਸੀ, ਫਟਕਾਰੀ ਹੋਈ ਸੀ, ਉੱਤੇ ਸ਼ਰਾਪ ਹੋਈ ਸੀ। ਇਸ ਗੱਲ ਦਾ ਵੀ ਜ਼ਿਕਰ ਆਵੇਗਾ। ਤੇ ਫਿਰ ਉੱਥੇ ਜਦ ਇਹ ਗੱਲ ਬ੍ਰਾਹਮਣਾਂ ਨੇ ਧੰਨ ਬਾਬਾ ਕਬੀਰ ਸਾਹਿਬ ਜੀ ਨੂੰ ਆਖੀ ਹੈ ਕਿ ਤੁਸੀਂ ਮੁਕਤੀ ਕਰਕੇ ਇਸ ਧਰਤੀ ਉੱਤੇ, ਕਾਂਸ਼ੀ ਦੀ ਧਰਤੀ ਉੱਤੇ ਰਹਿ ਰਹੇ ਹੋ, ਤੇ ਤੁਸੀਂ ਜੇ ਅਸਲੀ ਭਗਤ ਹੋ ਪਰਮੇਸ਼ਰ ਅਕਾਲ ਪੁਰਖ ਦੇ, ਤੇ ਇਸ ਧਰਤੀ ਨੂੰ ਛੱਡ ਕੇ ਹੋਰ ਕਿਤੇ ਮੁਕਤੀ ਪ੍ਰਾਪਤ ਕਰਕੇ ਸਾਨੂੰ ਦੱਸੋ, ਅਸੀਂ ਤਾਂ ਮੰਨੀਏ। ਤੇ ਧੰਨ ਬਾਬਾ ਕਬੀਰ ਸਾਹਿਬ ਜੀ ਜਿਹੜੀ ਫਿਟਕਾਰੀ ਹੋਈ ਸੀ, ਜਿਹੜੀ ਸ਼ਰਾਪੀ ਹੋਈ ਸੀ ਧਰਤੀ, ਉਸ ਤੇ ਗਏ ਨੇ ਫਿਰ। ਤਾਂ ਉਹਨਾਂ ਨੇ ਫਿਰ ਇਹ ਬਚਨ ਕੀਤਾ, ਨਾਲੇ ਇਹਨਾਂ ਨੂੰ ਬ੍ਰਾਹਮਣਾਂ ਨੂੰ ਸਮਝਾਉਣਾ ਕੀਤਾ। ਤਾਂ ਉਹੀ ਪਾਵਨ ਪਵਿੱਤਰ hukamnamasahib ਅੱਜ ਸਤਿਗੁਰ ਸਾਨੂੰ ਸਮਝਾ ਰਹੇ ਹਨ। ਧੰਨ ਬਾਬਾ ਕਬੀਰ ਸਾਹਿਬ ਜੀ ਬਚਨ ਕਰ ਰਹੇ ਹਨ, ਜੋ ਜਨ ਭਾਉ ਭਗਤ ਕਛ ਜਾਣੈ, ਤਾ ਕਉ ਅਚਰਜ ਕਾਹੋ। ਧੰਨ ਬਾਬਾ ਕਬੀਰ ਸਾਹਿਬ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਮਝਾਉਣਾ ਕਰਦੇ ਹਨ, ਜੋ ਜਨ ਭਾਉ ਭਗਤ ਕਛ ਜਾਣੈ, ਜਿਹੜਾ ਉਸ ਪਰਮੇਸ਼ਰ ਅਕਾਲ ਪੁਰਖ ਦਾ ਜਨ ਹੈ, ਭਗਤ ਹੈ, ਜਿਹੜਾ ਪਰਮੇਸ਼ਰ ਅਕਾਲ ਪੁਰਖ ਦੀਆਂ ਰਹਿਮਤਾਂ ਨੂੰ ਜਾਣਦਾ ਹੈ, ਬੰਦਗੀ ਕਰਦਾ ਹੈ, ਪਰਮੇਸ਼ਰ ਅਕਾਲ ਪੁਰਖ ਦੀ ਆਰਾਧਨਾ ਕਰਦਾ ਹੈ, ਉਸ ਦੀਆਂ ਵਡਿਆਈਆਂ ਨੂੰ ਜਾਣਦਾ ਹੈ, ਤਾ ਕਉ ਅਚਰਜ ਕਾਹੋ। ਤੇ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਉਹਨਾਂ ਵਾਸਤੇ ਇਹ ਗੱਲ ਕੋਈ ਵੱਡੀ ਨਹੀਂ, ਕੋਈ ਅਨੋਖੀ ਗੱਲ ਨਹੀਂ ਕਿ ਪਰਮੇਸ਼ਰ ਅਕਾਲ ਪੁਰਖ ਦੇ ਵਿੱਚ ਉਹ ਮਿਲ ਗਿਆ ਹੈ। ਕਿ ਇਹ ਕਿਵੇਂ ਹੋ ਸਕਦਾ ਹੈ, ਇਹ ਕਿਵੇਂ ਮਿਲ ਗਿਆ। ਤੇ ਸਤਿਗੁਰ ਸਮਝਾਉਂਦੇ ਹਨ ਕਿ ਇਹ ਕੋਈ ਵੱਡੀ ਗੱਲ ਨਹੀਂ। ਜਿਹੜਾ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਦਾ ਹੈ, ਜਿਹੜਾ ਪਰਮੇਸ਼ਰ ਅਕਾਲ ਪੁਰਖ ਨੂੰ ਧਿਆਉਂਦਾ ਹੈ, ਜਿਹੜਾ ਬੰਦਗੀ ਕਰਦਾ ਹੈ, ਜਿਹੜਾ ਉਸ ਦੀਆਂ ਵਡਿਆਈਆਂ ਨੂੰ, ਰਹਿਮਤਾਂ ਨੂੰ ਜਾਣਦਾ ਹੈ, ਇਹ ਕੋਈ ਵੱਡੀ ਗੱਲ ਨਹੀਂ ਕਿ ਉਹ ਮਿਲ ਗਿਆ ਹੈ। ਉਹ ਤੇ ਇਸ ਤਰ੍ਹਾਂ ਦਾ ਮਿਲਦਾ ਹੈ। ਉਹ ਗੱਲ ਸਾਨੂੰ ਅੱਗੇ ਸਮਝਾਉਣਾ ਕਰ ਰਹੇ ਹਨ, ਜਿਉ ਜਲ ਜਲ ਮਹਿ ਪੈਸ ਨਾ ਨਿਕਸੈ। ਕਹਿੰਦੇ ਉਹ ਇਸ ਤਰ੍ਹਾਂ ਮਿਲ ਜਾਂਦਾ ਹੈ ਜਿਵੇਂ ਘੜੇ ਦਾ ਜਲ ਨਦੀ ਦੇ ਵਿੱਚ ਪਾ ਦਿੱਤਾ ਜਾਵੇ, ਫਿਰ ਉਸ ਜਲ ਨੂੰ ਵੱਖ ਨਹੀਂ ਕੀਤਾ ਜਾ ਸਕਦਾ। ਅਸੀਂ ਉਸ ਨਦੀ ਦੇ ਵਿੱਚੋਂ ਲੱਖਾਂ ਘੜੇ ਭਰ ਸਕਦੇ ਹਾਂ, ਪਰ ਵੱਖ ਨਹੀਂ ਕਰ ਸਕਦੇ। ਜਿਹੜਾ ਜਲ ਉਸ ਨਦੀ ਵਿੱਚ ਪੈ ਗਿਆ, ਉਹ ਮਿਲ ਚੁੱਕਾ ਹੈ ਜਲ।
ਇਸੇ ਤਰ੍ਹਾਂ ਨਦੀਆਂ ਦਾ ਪਾਣੀ ਸਮੁੰਦਰ ਦੇ ਵਿੱਚ ਪਾ ਦਿੱਤਾ ਜਾਵੇ, ਫਿਰ ਉਹ ਸਮੁੰਦਰ ਜਿਹੜਾ ਕਿ ਪਾਣੀ ਉਹ ਨਦੀਆਂ ਦੇ ਵਿੱਚ ਨਹੀਂ ਪਵੇਗਾ। ਤੇ ਜਿਹੜਾ ਉਹ ਪਾਣੀ ਮਿਕਸ ਹੋ ਚੁੱਕਾ ਹੈ, ਜਿਹੜਾ ਉਹ ਪਾਣੀ ਮਿਲ ਚੁੱਕਿਆ ਹੈ, ਉਸ ਨੂੰ ਵੱਖ ਨਹੀਂ ਕੀਤਾ ਜਾ ਸਕਦਾ। ਇਸੇ ਤਰ੍ਹਾਂ ਹੀ ਸਤਿਗੁਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਸਮਝਾਉਣਾ ਕਰ ਰਹੇ ਹਨ ਤੇ ਧੰਨ ਬਾਬਾ ਕਬੀਰ ਸਾਹਿਬ ਜੀ ਇਹ ਬ੍ਰਾਹਮਣਾਂ ਨੂੰ ਉਸ ਸਮੇਂ ਦੱਸ ਰਹੇ ਹਨ ਕਿ ਕੇਵਲ ਜਿਉ ਜਲ ਜਲ ਮਹਿ ਪੈਸ ਨਾ ਨਿਕਸੇ, ਜਿਵੇਂ ਨਦੀਆਂ ਦਾ ਪਾਣੀ ਸਮੁੰਦਰ ਵਿੱਚ ਪਾ ਦਿੱਤਾ ਜਾਵੇ ਫਿਰ ਉਹ ਨਿਕਲੇਗਾ ਨਹੀਂ, ਤਿਉ ਧੁਰ ਮਿਲਿਓ ਜਲਾਹੋ। ਇਸੇ ਤਰ੍ਹਾਂ ਹੀ ਸਤਿਗੁਰ ਧੰਨ ਬਾਬਾ ਕਬੀਰ ਸਾਹਿਬ ਜੀ ਸਮਝਾਉਣਾ ਕਰ ਰਹੇ ਹਨ ਕਿ ਇਸ ਤਰ੍ਹਾਂ ਸਾਨੂੰ ਪਰਮੇਸ਼ਰ ਅਕਾਲ ਪੁਰਖ ਨੇ ਆਪਣੇ ਵਿੱਚ ਮਿਲਾ ਲਿਆ ਹੈ। ਜਿਵੇਂ ਪਾਣੀ ਦੇ ਵਿੱਚ ਪਾਣੀ ਮਿਲ ਜਾਵੇ ਉਸ ਨੂੰ ਵੱਖ ਨਹੀਂ ਕੀਤਾ ਜਾ ਸਕਦਾ। ਇਸ ਤਰ੍ਹਾਂ ਕਹਿੰਦੇ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਜਿਹੜੇ ਪ੍ਰੇਮਾ ਭਗਤੀ ਵਾਲੇ ਨੇ, ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੀ ਬੰਦਗੀ ਕਰਨ ਵਾਲੇ ਨੇ, ਉਹਨਾਂ ਨੂੰ ਪਰਮੇਸ਼ਰ ਨੇ ਇਸ ਤਰ੍ਹਾਂ ਮਿਲਾਇਆ ਹੈ। ਹਰ ਕੇ ਲੋਗਾ ਮੈਂ ਤਉ ਮਤ ਕਾ ਭੋਰਾ। ਧੰਨ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ ਕਿ ਮੈਨੂੰ ਜਿਹੜੇ ਇਹ ਲੋਕ ਨੇ, ਇਹ ਬ੍ਰਾਹਮਣ ਨੇ, ਇਹ ਕਹਿੰਦੇ ਨੇ ਕਿ ਕਾਂਸੀ ਪਵਿੱਤਰ ਸ਼ਹਿਰ ਸੀ, ਉਸ ਨੂੰ ਛੱਡ ਕੇ ਇਹ ਮਗਹਰ ਦੇ ਵਿੱਚ ਆ ਬੈਠਾ ਹੈ, ਇਹ ਕਮਲਾ ਹੈ, ਇਹ ਤਾਂ ਮੂਰਖ ਹੈ ਵੀ ਐਸੀ ਪਵਿੱਤਰ ਧਰਤੀ ਨੂੰ ਕਿਉਂ ਛੱਡ ਕੇ ਆਇਆ ਹੈ। ਤੇ ਧੰਨ ਬਾਬਾ ਕਬੀਰ ਸਾਹਿਬ ਜੀ ਸਮਝਾ ਰਹੇ ਹਨ, ਜਾਓ ਧੰਨ ਕਾਂਸੀ ਤਜਹਿ ਕਬੀਰਾ, ਰਮਈਆ ਕਹਾ ਨਿਹੋਰਾ। ਨਿਹੋਰੇ ਦਾ ਅਰਥ ਹੈ ਨਿਹੋਰਾ, ਇਸ ਦਾ ਅਰਥ ਹੈ ਉਪਕਾਰ, ਵਡਿਆਈ, ਭਾਵ ਕਿ ਲਾਭ। ਤੇ ਧੰਨ ਬਾਬਾ ਕਬੀਰ ਸਾਹਿਬ ਜੀ ਸਮਝਾਉਂਦੇ ਹਨ ਕਿ ਜਾਓ ਤਨ ਕਾਸੀ ਤਜੇ ਕਬੀਰਾ, ਜੇ ਅਸੀਂ ਕਾਂਸੀ ਦੇ ਵਿੱਚ ਰਹਿੰਦੇ ਤੇ ਤੁਸਾਂ ਇਹ ਮੰਨਣਾ ਸੀ ਕਿ ਆ ਸਾਡੀ ਜਿਹੜੀ ਮੁਕਤੀ ਆ ਕਾਂਸੀ ਕਰਕੇ ਹੋਈ। ਇਸ ਤਰ੍ਹਾਂ ਵੀ ਲੋਕਾਂ ਦਾ ਜਿਹੜਾ ਭਰਮ ਸੀ ਉਹ ਦੂਰ ਨਹੀਂ ਸੀ ਹੋਣਾ। ਤੇ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਣ ਦਾ ਹੀ ਕੀ ਫਾਇਦਾ ਜੇ ਸਾਨੂੰ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਣ ਦਾ ਤਾਂ ਫਾਇਦਾ ਹੋਵੇਗਾ ਜੇ ਸਾਨੂੰ ਉਹ ਪਰਮੇਸ਼ਰ ਅਕਾਲ ਪੁਰਖ ਹਰ ਇੱਕ ਜਗ੍ਹਾ ਤੇ ਮੁਕਤੀ ਦੇਵੇ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ ਹਾਂ ਕਿ ਉਹ ਪਰਮੇਸ਼ਰ ਅਕਾਲ ਪੁਰਖ ਹਰ ਇੱਕ ਥਾਂ ਵਿਆਪਕ ਹੈ। ਇਸ ਕਰਕੇ ਅਸੀਂ ਉਸ ਧਰਤੀ ਕਾਂਸ਼ੀ ਨੂੰ ਛੱਡ ਕੇ ਮਗਹਰ ਦੇ ਵਿੱਚ ਆ ਬੈਠੇ ਹਾਂ। ਰਮਈਆ ਕਹਾ ਨਿਹੋਰਾ, ਵੀ ਸਾਨੂੰ ਫੇਰ ਹੀ ਪਤਾ ਲੱਗੇਗਾ ਕਿ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਣ ਦਾ ਕੀ ਲਾਭ ਹੈ, ਕੀ ਉਪਕਾਰ ਹੈ। ਅਸੀਂ ਤਾਂ ਕਰਕੇ ਮਗਹਰ ਦੇ ਵਿੱਚ ਆਏ ਹਾਂ।
ਤੇ ਇੱਥੇ ਜਿਹੜੀ ਕਾਂਸ਼ੀ ਦੀ ਧਰਤੀ ਹੈ, ਇਹ ਸ਼ਿਵਜੀ ਭਗਵਾਨ ਨੇ ਉਹਨਾਂ ਨੇ ਆਬਾਦ ਕੀਤੀ ਸੀ। ਤੇ ਜਿਹੜੀ ਮਗਹਰ ਦੀ ਧਰਤੀ ਹੈ, ਇਹ ਯੂਪੀ ਦੇ ਵਿੱਚ ਪਿੰਡ ਹੈ। ਮਗਹਰ ਦੀ ਧਰਤੀ ਦੇ ਉੱਤੇ ਵਿਆਸ ਰਿਸ਼ੀ, ਇਹਨੇ ਆਪਣੇ ਲੱਖਾਂ ਰਿਸ਼ੀਆਂ ਮੁਨੀਆਂ ਨੂੰ ਨਾਲ ਲੈ ਕੇ ਇਹ ਧਰਤੀ ਨੂੰ ਆਬਾਦ ਕੀਤਾ, ਇੱਥੇ ਵਿਦਿਆਰਥੀਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ। ਜਿਹੜੀ ਕਾਂਸ਼ੀ ਦੀ ਧਰਤੀ ਸੀ, ਇਹ ਸ਼ਿਵਜੀ ਭਗਵਾਨ ਨੇ ਉਹਨਾਂ ਨੇ ਇਹ ਧਰਤੀ ਨੂੰ ਆਬਾਦ ਕੀਤਾ। ਇਧਰ ਵਿਆਸ ਰਿਸ਼ੀ ਨੇ ਮਗਹਰ ਦੀ ਧਰਤੀ ਨੂੰ ਆਬਾਦ ਕੀਤਾ। ਪਰ ਕਾਂਸ਼ੀ ਦੀ ਧਰਤੀ ਦੇ ਉੱਤੇ ਲੋਕ ਜਾਇਆ ਨਹੀਂ ਸੀ ਕਰਦੇ। ਸ਼ਿਵਜੀ ਭਗਵਾਨ ਨੇ ਸੋਚਿਆ ਕਿ ਇਹ ਮੁਕਤੀ ਦਾ ਸਾਧਨ ਹੋ ਕੇ ਵੀ ਇਹ ਧਰਤੀ ਨੂੰ ਮੈਂ ਵਰ ਦਿੱਤਾ ਹੈ, ਤਾਂ ਵੀ ਇਸ ਧਰਤੀ ਉੱਤੇ ਕੋਈ ਆ ਨਹੀਂ ਰਿਹਾ, ਭਾਵੇਂ ਘੱਟ ਗਿਣਤੀ ਵਿੱਚ ਲੋਕ ਨੇ, ਪਰ ਮਗਹਰ ਦੀ ਧਰਤੀ ਵਿੱਚ ਬਹੁਤ ਨੇ। ਇਹਨਾਂ ਨੇ ਫਿਰ ਆਪਣੇ ਪੁੱਤਰ ਗਣੇਸ਼ ਨੂੰ ਭੇਜਿਆ ਕਿ ਵਿਆਸ ਰਿਸ਼ੀ ਨੂੰ ਕਿਸੇ ਤਰੀਕੇ ਨਾਲ ਛਲ ਕੀਤਾ ਜਾਵੇ। ਉਹ ਪੜ੍ਹਨ ਦੇ ਬਹਾਨੇ ਭੇਜਿਆ ਗਿਆ। 2, 4, 5, 6 ਮਹੀਨੇ ਉੱਥੇ ਜਾ ਕੇ ਪੜ੍ਹਿਆ। ਇੱਕ ਦਿਨ ਉਹਨੇ ਵਿਆਸ ਰਿਸ਼ੀ ਨੂੰ ਸਵਾਲ ਕਰ ਦਿੱਤਾ, ਗਣੇਸ਼ ਜੀ ਨੇ ਇਹ ਸਵਾਲ ਕੀਤਾ ਕਿ ਗੁਰਦੇਵ ਜੀ, ਇਹ ਦੱਸਣਾ ਕਰੋ ਕਿ ਇੱਥੇ ਜੇ ਕੋਈ ਪ੍ਰਾਣੀ ਇਸ ਧਰਤੀ ਦੇ ਉੱਤੇ ਮਗਹਰ ਦੇ ਵਿੱਚ ਮਰ ਜਾਵੇ ਤੇ ਉਸ ਦੇ ਨਾਲ ਕੀ ਬਣੇਗਾ, ਕੀ ਹੋਵੇਗਾ? ਉਹਨਾਂ ਨੇ ਅੱਗਿਓਂ ਉੱਤਰ ਦਿੱਤਾ ਕਿ ਹੋਣਾ ਕੀ ਹੈ, ਉਸ ਨੂੰ ਮੁਕਤੀ ਪ੍ਰਾਪਤ ਹੋਵੇਗੀ। ਇਹ ਗੱਲ ਫਿਰ ਦੁਬਾਰਾ ਉਹਨਾਂ ਨੇ ਫਰਮਾਈ ਗਣੇਸ਼ ਜੀ ਨੇ ਕਿ ਮੈਨੂੰ ਦੁਬਾਰਾ ਦੱਸੋ ਕਿ ਇੱਥੇ ਕੀ ਹੋਵੇਗਾ ਜੇ ਕੋਈ ਪ੍ਰਾਣੀ ਮਰ ਜਾਵੇ। ਉਹਨਾਂ ਫਿਰ ਕਿਹਾ ਕਿ ਮੁਕਤੀ ਪ੍ਰਾਪਤ ਕਰੇਗਾ। ਇਸੇ ਗੱਲ ਨੂੰ ਬਾਰ-ਬਾਰ ਉਹਨਾਂ ਨੇ ਰਿਪੀਟ ਕੀਤਾ, ਦੁਹਰਾਇਆ। ਆਖਰ ਵਿੱਚ ਵਿਆਸ ਰਿਸ਼ੀ ਨੇ ਗੁੱਸੇ ਦੇ ਵਿੱਚ ਆ ਕੇ ਕਹਿ ਦਿੱਤਾ ਸੀ ਕਿ ਜਿਹੜਾ ਇੱਥੇ ਮਰੇਗਾ ਉਹ ਗਧੇ ਦੀ ਜੂਨ ਪਵੇਗਾ। ਉਸ ਸਮੇਂ ਤੋਂ ਹੀ ਜਿਹੜੇ ਬ੍ਰਾਹਮਣ ਸਨ ਇਸ ਧਰਤੀ ਨੂੰ ਉਹ ਮਾੜਾ ਗਿਣਿਆ ਕਰਦੇ ਸਨ। ਉਹਨਾਂ ਨੇ ਕਿਹਾ ਸੀ ਕਿ ਇਹ ਫਿਟਕਾਰੀ ਗਈ ਹੈ, ਇਹ ਸ਼ਰਾਪੀ ਹੋਈ ਧਰਤੀ ਹੈ, ਇੱਥੇ ਕੋਈ ਨਹੀਂ ਰਹੇਗਾ ਤੇ ਜਿਹੜਾ ਰਹੇਗਾ ਉਹ ਗਧੇ ਦੀ ਜੂਨ ਪਵੇਗਾ। ਤੇ ਉਸ ਵਹਿਮ ਦੇ ਵਿੱਚੋਂ, ਉਸ ਭਰਮ ਦੇ ਵਿੱਚੋਂ ਕੱਢਣ ਵਾਸਤੇ ਸਤਿਗੁਰਾਂ ਨੇ ਇਹ ਸਮਝਾਇਆ ਹੈ, ਸਾਨੂੰ ਫਰਮਾਨ ਕੀਤਾ ਹੈ। ਧੰਨ ਬਾਬਾ ਕਬੀਰ ਜੀ ਵੀ ਸਾਨੂੰ ਸਮਝਾ ਰਹੇ ਹਨ ਕਿ ਮੈਂ ਇਸ ਕਰਕੇ ਹੀ ਉਹ ਕਾਂਸ਼ੀ ਦੀ ਧਰਤੀ ਛੱਡ ਕੇ ਤੇ ਇਸ ਮਗਹਰ ਦੀ ਧਰਤੀ ਉੱਤੇ ਆਇਆ ਹਾਂ ਕਿ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਣ ਦਾ ਲਾਭ ਉਪਕਾਰ ਤੁਹਾਨੂੰ ਵੀ ਪਤਾ ਲੱਗ ਜਾਵੇ ਕਿ ਇੱਥੇ ਮੁਕਤੀ ਮਿਲਦੀ ਹੈ ਜਾਂ ਨਹੀਂ। ਸਤਿਗੁਰ ਫਰਮਾਉਂਦੇ ਹਨ, ਜਾਓ ਤਨ ਕਾਸੀ ਤਜੇ ਕਬੀਰਾ, ਰਮਈਆ ਕਹਾ ਨਿਹੋਰਾ।
ਵੀ ਅਸੀਂ ਕਾਂਸੀ ਨੂੰ ਤਾਂ ਛੱਡਿਆ ਹੈ ਵੀ ਪਰਮੇਸ਼ਰ ਅਕਾਲ ਪੁਰਖ ਦੇ ਉਪਕਾਰ ਦਾ, ਲਾਭ ਦਾ ਪਤਾ ਲੱਗੇ, ਉਸਦੇ ਨਾਮ ਜਪਣ ਦਾ। ਰਹਾਉ। ਕਹਿਤ ਕਬੀਰ ਸੁਨਹੁ ਰੇ ਲੋਈ, ਭਰਮ ਨਾ ਭੂਲੋ ਕੋਈ। ਧੰਨ ਧੰਨ ਬਾਬਾ ਕਬੀਰ ਸਾਹਿਬ ਜੀ ਦੀ ਧਰਮ ਪਤਨੀ ਦਾ ਨਾਮ ਵੀ ਲੋਈ ਸੀ, ਪਰ ਇੱਥੇ ਵਿਦਵਾਨਾਂ ਨੇ, ਮਹਾਂਪੁਰਖਾਂ ਨੇ ਵੀ ਇਹ ਜ਼ਿਕਰ ਕੀਤਾ ਹੈ ਕਿ ਜਿੱਥੇ ਉਹ ਸਾਰੀ ਸ੍ਰਿਸ਼ਟੀ ਨੂੰ ਵੀ ਇਹ ਕਹਿ ਰਹੇ ਹਨ, ਤੇ ਉੱਥੇ ਸ੍ਰਿਸ਼ਟੀ ਦੇ ਵਿੱਚ, ਉੱਥੇ ਸੰਗਤਾਂ ਦੇ ਵਿੱਚ ਉਹਨਾਂ ਦੀ ਭਾਵ ਕਿ ਧਰਮ ਪਤਨੀ ਵੀ ਆ ਜਾਂਦੀ ਹੈ। ਵੀ ਸਾਰਿਆਂ ਨੂੰ ਉਹ ਸਮਝਾ ਰਹੇ ਨੇ, ਸਾਰੇ ਜਗਤ ਨੂੰ ਉਪਦੇਸ਼ ਦੇ ਰਹੇ ਹਨ। ਕਹਿਤ ਕਬੀਰ ਸੁਨੋ ਰੇ ਲੋਈ, ਭਰਮ ਨਾ ਭੁੱਲੋ ਕੋਈ। ਕਿ ਇਸ ਭਰਮ ਦੇ ਵਿੱਚ ਨਾ ਫਸੇ ਰਹੋ, ਇਸ ਭਰਮ ਦੇ ਵਿੱਚ ਨਾ ਭੁੱਲੋ ਕਿ ਤੁਹਾਨੂੰ ਕਾਂਸ਼ੀ ਦੇ ਵਿੱਚ ਪਾਪ ਕਰਕੇ ਮੁਕਤੀ ਪ੍ਰਾਪਤ ਹੋ ਜਾਵੇਗੀ ਤੇ ਮਗਹਰ ਦੇ ਵਿੱਚ ਭਾਵੇਂ ਤੁਸੀਂ ਪੁੰਨ ਵੀ ਕਰੋ ਤੇ ਤੁਹਾਨੂੰ ਗਧੇ ਦੀ ਜੂਨ ਪਵੇਗੀ। ਇਸ ਗੱਲਾਂ ਨੂੰ ਭੁੱਲ ਜਾਣਾ ਕਰੋ, ਇਹ ਕਦੇ ਨਹੀਂ ਹੋਵੇਗਾ, ਕਿਉਂਕਿ ਜਿਹੜਾ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪੇਗਾ ਉਸ ਨੂੰ ਹੀ ਮੁਕਤੀ ਪ੍ਰਾਪਤ ਹੋਵੇਗੀ। ਕਿਆ ਕਾਸੀ ਕਿਆ ਊਖਰ ਮਗਹਰ, ਰਾਮ ਹਿਰਦੈ ਜੋ ਹੋਈ। ਤੇ ਧੰਨ ਬਾਬਾ ਕਬੀਰ ਸਾਹਿਬ ਜੀ ਸਮਝਾਉਣਾ ਕਰਦੇ ਹਨ ਕਿ ਕਿਆ ਕਾਸੀ, ਉਸ ਦੇ ਵਾਸਤੇ ਕਾਸੀ ਤੇ ਊਖਰ ਮਗਹਰ, ਭਾਵ ਕਿ ਉਹਦੇ ਵਾਸਤੇ ਮਗਹਰ ਦੀ ਧਰਤੀ, ਇਹ ਦੋਨੋਂ ਹੀ ਬਰਾਬਰ ਨੇ। ਰਾਮ ਹਿਰਦੇ ਜੋ ਹੋਈ, ਜਿਸ ਦੇ ਹਿਰਦੇ ਦੇ ਵਿੱਚ ਪਰਮੇਸ਼ਰ ਅਕਾਲ ਪੁਰਖ ਦਾ ਹਿਰਦੇ ਦੇ ਵਿੱਚ ਨਾਮ ਹੈ, ਪਰਮੇਸ਼ਰ ਅਕਾਲ ਪੁਰਖ ਦੀ ਯਾਦ ਹੈ, ਉਸ ਵਾਸਤੇ ਉਹ ਕਾਂਸੀ ਦੇ ਵਿੱਚ ਭਾਵੇਂ ਆਪਣਾ ਸਰੀਰ ਛੱਡ ਦੇਵੇ, ਭਾਵੇਂ ਮਗਹਰ ਦੇ ਵਿੱਚ ਛੱਡ ਦੇਵੇ, ਉਸ ਨੂੰ ਮੁਕਤੀ ਪ੍ਰਾਪਤ ਹੋਣੀ ਹੀ ਹੈ। ਕਿਉਂਕਿ ਸਤਿਗੁਰ ਫਰਮਾਉਂਦੇ ਹਨ, ਜਿਸ ਰੂਪ ਨਾ ਰੇਖਿਆ ਕੁਲ ਨਹੀਂ ਜਾਤੀ, ਪੂਰਨ ਪੂਰ ਰਹਿਆ ਦਿਨ ਰਾਤੀ। ਜਿਸ ਦਾ ਰੂਪ ਨਹੀਂ, ਰੰਗ ਨਹੀਂ, ਰੇਖ ਨਹੀਂ, ਭੇਖ ਨਹੀਂ, ਕੁੱਲ ਨਹੀਂ, ਜਾਤ ਨਹੀਂ, ਕਹਿੰਦੇ ਉਸ ਪਰਮੇਸ਼ਰ ਅਕਾਲ ਪੁਰਖ ਦਾ ਜਿਹਦਾ ਰੰਗ ਰੂਪ ਨਹੀਂ ਹੈ, ਜਿਹੜਾ ਦਿਨ ਰਾਤ ਦੇ ਵਿੱਚ ਸਮਾਇਆ ਹੋਇਆ ਹੈ, ਜੋ ਜੋ ਜਪੇ ਸੋਈ ਵੱਡ ਭਾਗੀ, ਬਹੁੜ ਨਾ ਜੋਨੀ ਪਾਵਨਾ। ਉਹ ਜਿਹੜਾ ਜਿਹੜਾ ਉਸ ਪਰਮੇਸ਼ਰ ਅਕਾਲ ਪੁਰਖ ਨੂੰ ਜਪੇਗਾ, ਧਿਆਵੇਗਾ, ਆਰਾਧਨਾ ਕਰੇਗਾ, ਉਹ ਬਹੁੜ ਜੂਨਾਂ ਦੇ ਵਿੱਚ ਨਹੀਂ ਪਵੇਗਾ। ਤੁਸੀਂ ਇਹ ਮੰਨਦੇ ਹੋ ਲੋਕੋ, ਇਹ ਜਗਤ ਦੇ ਲੋਕੋ, ਸਾਰੀ ਲੁਕਾਈ ਇਹ ਮੰਨ ਰਹੀ ਹੈ ਕਿ ਮਗਹਰ ਦੇ ਵਿੱਚ ਜੇ ਮਰਾਂਗੇ ਤੇ ਗਧੇ ਦੀ ਜੂਨ ਪੈ ਜਾਵਾਂਗੇ। ਉਹ ਗਧੇ ਦੀ ਜੂਨ ਨੂੰ ਛੱਡੋ, ਤੁਸੀਂ ਕਿਸੇ ਜੂਨ ਦੇ ਵਿੱਚ ਵੀ ਨਹੀਂ ਪਵੋਗੇ ਜੇ ਤੁਸੀਂ ਪਰਮੇਸ਼ਰ ਅਕਾਲ ਪੁਰਖ ਨੂੰ ਜਪਣਾ ਕਰੋਗੇ। ਸਤਿਗੁਰ ਫਰਮਾਉਂਦੇ ਹਨ, ਜੋ ਜੋ ਜਪੇ ਸੋਈ ਵਡਭਾਗੀ, ਉਹ ਵੱਡਿਆਂ ਭਾਗਾਂ ਵਾਲਾ ਹੈ ਜਿਹੜਾ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਜੁੜਦਾ ਹੈ, ਉਸ ਨੂੰ ਜਪਦਾ ਹੈ। ਤੇ ਜੇ ਤੁਸੀਂ ਵੀ ਜਪਣਾ ਕਰੋਗੇ ਤੇ ਬਹੁੜ ਨਾ ਜੋਨੀ ਪਾਵਣਾ, ਫਿਰ ਤੁਸੀਂ ਜੂਨਾਂ ਦੇ ਵਿੱਚ ਨਹੀਂ ਪਵੋਗੇ। ਭਾਵੇਂ ਤੁਸੀਂ ਕਾਂਸ਼ੀ ਦੇ ਵਿੱਚ ਤੇ ਭਾਵੇਂ ਤੁਸੀਂ ਮਗਹਰ ਦੇ ਵਿੱਚ ਆਪਣਾ ਸਰੀਰ ਛੱਡ ਦਿਓ, ਭਾਵ ਕਿ ਤੁਸੀਂ ਪਰਮੇਸ਼ਰ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਹੀ ਜਾਵੋਗੇ, ਸੱਚਖੰਡ ਦੇ ਵਿਖੇ ਹੀ ਜਾਵੋਗੇ। ਇਸ ਤਰ੍ਹਾਂ ਸਾਨੂੰ ਧੰਨ ਧੰਨ ਬਾਬਾ ਕਬੀਰ ਸਾਹਿਬ ਜੀ ਨੇ ਸਮਝਾਉਣਾ ਕੀਤਾ, ਉਹ ਬ੍ਰਾਹਮਣਾਂ ਨੂੰ ਸਮਝਾਉਣਾ ਕੀਤਾ, ਸਾਰੀ ਸ੍ਰਿਸ਼ਟੀ ਨੂੰ ਇਸ ਭਰਮ ਦੇ ਵਿੱਚੋਂ ਕੱਢਿਆ ਕਿ ਜਿਹੜਾ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪੇਗਾ, ਜਿਹੜਾ ਪਰਮੇਸ਼ਰ ਅਕਾਲ ਪੁਰਖ ਨੂੰ ਯਾਦ ਕਰੇਗਾ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰੇਗਾ। ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜਗ ਮਹਿ ਆਇਆ, ਜਿਨ੍ਹਾਂ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਜਿਹਨੇ ਪਰਮੇਸ਼ਰ ਅਕਾਲ ਪੁਰਖ ਨੇ ਤੇਰਾ ਰਚਨ ਰਚਿਆ, ਜੇ ਤੂੰ ਉਸ ਨੂੰ ਯਾਦ ਹੀ ਨਾ ਕੀਤਾ, ਭਾਵੇਂ ਤੂੰ ਕਾਂਸ਼ੀ ਦੇ ਵਿੱਚ ਰਹਿ ਕੇ ਦੇਖ ਲਾ, ਇਹ ਤੈਨੂੰ ਮੁਕਤੀ ਨਹੀਂ ਪ੍ਰਾਪਤ ਹੋਵੇਗੀ। ਭਾਵ ਕਿ ਪਰਮੇਸ਼ਰ ਅਕਾਲ ਪੁਰਖ ਦੀ ਯਾਦ ਨੇ, ਉਸ ਨੂੰ ਆਰਾਧਨਾ ਕਰਾਂਗੇ, ਉਸ ਪਰਮੇਸ਼ਰ ਅਕਾਲ ਪੁਰਖ ਨੂੰ ਜਪਾਂਗੇ, ਪਰਮੇਸ਼ਰ ਅਕਾਲ ਪੁਰਖ ਦੀ ਸੇਵਾ ਕਰਾਂਗੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗਾਂਗੇ, ਫਿਰ ਹੀ ਸਾਨੂੰ ਮੁਕਤੀ ਪ੍ਰਾਪਤ ਹੋਵੇਗੀ। ਸੋ ਇਸ ਸਾਨੂੰ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਜਿੱਥੇ ਸਾਨੂੰ ਧੰਨ ਬਾਬਾ ਕਬੀਰ ਸਾਹਿਬ ਜੀ ਨੇ ਜੋੜਿਆ ਹੈ, ਉੱਥੇ ਸਾਨੂੰ ਭਰਮ ਦੇ ਵਿੱਚੋਂ ਵੀ ਕੱਢਿਆ ਹੈ। ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਅੱਜ ਪਾਵਨ ਪਵਿੱਤਰ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ hukamnamasahib ਆਇਆ ਸੀ, ਉਸ ਦੀ ਆਪ ਜੀ ਨੇ ਕਥਾ ਵਿਚਾਰ ਸਰਵਣ ਕੀਤੀ ਹੈ। ਸੋ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਆਓ ਆਖਰੀਆਂ ਪੰਕਤੀਆਂ ਦਾ ਜਾਪ ਕਰਕੇ ਸਮਾਪਤੀ ਕਰਦੇ ਹਾਂ। ਕਹਿਤ ਕਬੀਰ ਸੁਨਹੁ ਰੇ ਲੋਈ, ਭਰਮ ਨ ਭੁੱਲੋ ਕੋਈ। ਕਿਆ ਕਾਸੀ ਕਿਆ ਊਖਰ ਮਗਹਰ, ਰਾਮ ਹਿਰਦੈ ਜੋ ਹੋਈ। ਕਹਿਤ ਕਬੀਰ ਸੁਨਹੁ ਰੇ ਲੋਈ, ਭਰਮ ਨ ਭੁੱਲੋ ਕੋਈ। ਕਿਆ ਕਾਸੀ ਕਿਆ ਊਖਰ ਮਗਹਰ, ਰਾਮ ਹਿਰਦੈ ਜੋ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।